ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਕਾਨੂੰਨ ਦੇ ਮੁਤਾਬਕ, ਉਹਨਾਂ ਲਈ ਅੱਜ ਬੇਨਤੀ ਹੈ ਵੀ ਜਿਹੜੀਆਂ ਵੀ ਸਰਕਾਰਾਂ ਨੇ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਪਹਿਲਾਂ ਕਾਂਗਰਸ ਨੇ ਵੀ ਰਾਜ ਕੀਤਾ ਹੈ, ਅਕਾਲੀਆਂ ਨੇ ਵੀ ਰਾਜ ਕੀਤਾ ਹੈ, ਤੇ ਜਿੰਨੇ ਵੀ ਲੀਡਰ ਨੇ ਸਾਰੇ ਹੀ ਬੰਦੀ ਸਿੰਘਾਂ ਦੇ ਨਾਂ ਤੇ ਰੋਟੀਆਂ, ਵੋਟਾਂ ਬਟੋਰਨ ਦੀ ਖਾਤਰ, ਜਾਣੀ ਕਿ ਰੋਟੀਆਂ ਸੇਕਦੇ ਰਹੇ, ਵੋਟਾਂ ਦੀ ਖਾਤਰ ਲਾਰੇ ਲੱਪੇ ਲਾਉਂਦੇ ਰਹੇ। ਤੇ ਮੈਂ ਅੱਜ ਬਿਲਕੁਲ ਮਨ ਕਰਕੇ ਹਿਰਦੇ ਤੋਂ ਇਹ ਗੱਲ ਕਹਿਣ ਲੱਗਾ ਵੀ ਜੇ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਕਾਨੂੰਨ ਦੇ ਮੁਤਾਬਕ, ਤਾਂ ਉਹਨਾਂ ਨੂੰ ਰਿਹਾਅ ਕਰ ਦੇਣਾ ਚਾਹੀਦਾ। ਔਰ ਜਿੰਨੇ ਵੀ ਸਾਡੇ ਪੰਜਾਬ ਦੇ ਲੀਡਰ ਨੇ, ਉਹ ਕੋਈ ਵੀ ਹੋਵੇ, ਭਾਵੇਂ ਕਾਂਗਰਸੀ ਨੇ, ਭਾਵੇਂ ਅਕਾਲੀ ਨੇ ਤੇ ਭਾਵੇਂ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਹੈ, ਇਧਰ ਧਿਆਨ ਦੇਣਾ ਬਣਦਾ ਹੈ। ਔਰ ਦੂਜੀ ਗੱਲ, ਜਿਹੜੇ ਮੋਰਚੇ ਲਾ ਕੇ ਬਹਿੰਦੇ ਨੇ, ਚੰਡੀਗੜ੍ਹ ਬੈਠੇ ਸੀ ਤੇ ਹੁਣ ਕਹਿੰਦੇ 14 ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਹੈ, ਤੇ ਇਹਨਾਂ ਦੀ ਵੀ ਥੋੜ੍ਹੀ ਜਿਹੀ ਲਾਹ ਪਾ ਕਰ ਦਈਏ ਤਾਂ ਮੈਨੂੰ ਲੱਗਦਾ ਵੀ ਚੰਗਾ ਹੋ। ਕਈ ਵਾਰੀ ਕਿਸੇ ਨੂੰ ਡਾਊਟ ਨਾ ਹੋਵੇ ਨਾ ਵੀ ਗਿਆਨੀ ਜੀ ਵਿਰੋਧ ਵਿੱਚ ਨੇ ਜਾਂ ਫਿਰ ਬੰਦੀ ਸਿੰਘਾਂ ਦੇ ਹੱਕ ਵਿੱਚ ਨੇ। ਗਿਆਨੀ ਜੀ ਮੈਂ ਆਪੇ ਹੀ ਸ਼ਬਦ ਵਰਤਿਆ ਜੀ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਆਦਤ ਜਿਹੀ ਪੈ ਗਈ ਵੀ ਗਿਆਨੀ ਕਹਿਣਾ ਚਾਹੀਦਾ। ਚਲੋ, ਕੋਈ ਪਖੰਡਵਾਦ ਨਹੀਂ, ਅਸੀਂ ਕਿਹੜਾ ਬ੍ਰਹਮ ਗਿਆਨੀ ਜਾਂ ਸੰਤ ਕਹਿੰਦੇ ਆ, ਗਿਆਨੀ ਕਹਿੰਦੇ ਆ। ਗਿਆਨੀ ਤਾਂ ਜਿਹੜਾ ਬੰਦਾ ਪੰਜਾਬੀ ਦੀ ਡਿਗਰੀ ਲੈਂਦਾ ਹੈ, ਉਹਨੂੰ ਵੀ ਮਿਲ ਜਾਂਦੀ ਹੈ। ਜਿਹੜਾ ਕੋਈ ਬੰਦਾ ਕਥਾ ਕਰਦਾ ਹੈ, ਗੁਰਬਾਣੀ ਦੀ ਗੱਲ ਕਰਦਾ ਹੈ, ਉਹਨੂੰ ਵੀ ਕਹਿ ਦਿੰਦੇ ਆਪਾਂ। ਤੇ ਮੈਂ ਸਹਿਮਤ ਹਾਂ ਜੀ ਵੀ ਬੰਦੀ ਸਿੰਘਾਂ ਨੂੰ ਰਿਹਾਅ ਕਰ ਦੇਣਾ ਚਾਹੀਦਾ ਹੈ। ਇਹ ਹੁਣ ਸਰਕਾਰਾਂ ਨੇ ਸੋਚਣਾ ਜੀ ਵੀ ਉਹ ਚਾਹੁੰਦੇ ਨੇ ਵੀ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ ਕਾਨੂੰਨ ਦੇ ਮੁਤਾਬਕ, ਉਹਨਾਂ ਨੂੰ ਰਿਹਾਅ ਕਰ ਦਈਏ। ਪਰ ਜਿਹੜੇ ਮੋਰਚੇ ਲਾਉਂਦੇ ਨੇ, ਉਹਨਾਂ ਲਈ ਦੋ ਚਾਰ ਸ਼ਬਦ ਕਹਿਣੇ ਵੀ ਜ਼ਰੂਰੀ ਹੈ। ਇਹਨਾਂ ਦੇ ਦਿਮਾਗ ਵਿੱਚ ਕੀ ਚੱਲਦਾ ਹੈ ਵੀ ਜੇ ਬੰਦੀ ਸਿੰਘ ਰਿਹਾਅ ਹੋ ਗਏ ਤਾਂ ਫਿਰ ਸਾਡੀ ਚੌਧਰ ਖਤਮ, ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਜਿਹੜੀਆਂ ਉਗਰਾਹੀਆਂ ਹੁੰਦੀਆਂ ਨੇ, ਫੰਡ ਆਉਂਦੇ ਨੇ, ਚੌਧਰ ਮਿਲੀ ਹੋਈ ਹੈ, ਉਹ ਖਤਮ ਹੋ ਜੂ। ਇਹਨਾਂ ਦੀ ਇੱਥੋਂ ਤੱਕ ਔਕਾਤ ਹੈ। ਪਰ ਜੇ ਕੋਈ ਮੈਨੂੰ ਡਾਇਰੈਕਟਲੀ ਪੁੱਛ ਲੈਂਦਾ ਹੈ ਤੇ ਮੈਂ ਇਹ ਕਹਿਣਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਹੁਣ ਜਿਹੜਾ ਰਾਜਨੀਤਿਕ ਕਹਿ ਲਈਏ, ਉਹ ਕੀ ਹੁੰਦਾ ਹੈ? ਝੁੰਡ ਜਾਂ ਰਾਜਨੀਤਿਕ ਗਲਿਆਰੇ, ਬੁੱਧੀਜੀਵੀ ਜਿਹੜੇ ਸੋਚਦੇ ਨੇ ਵੀ ਕੁਰਸੀ ਸਾਨੂੰ ਕਿਵੇਂ ਮਿਲੂ, ਦੂਜਾ ਕੁਰਸੀ ਤੋਂ ਕਿਵੇਂ ਉਤਰੂ, ਭਗਵੰਤ ਮਾਨ ਜਾਊ, ਸਾਡੀ ਵਾਰੀ ਕਿੱਦਾਂ ਆਊ। ਉਹ ਕੀ ਸੋਚਦੇ ਨੇ? ਉਹ ਇਹ ਸੋਚਦੇ ਨੇ ਵੀ ਜੇ ਸਾਡੇ ਕਹਿਣ ਤੇ ਬੰਦੀ ਸਿੰਘ ਰਿਹਾ ਹੋ ਗਏ, ਫਿਰ ਸਾਡੀ ਸਰਕਾਰ ਨਹੀਂ ਬਣਨੀ, ਫਿਰ ਜਿਹੜਾ ਯੂਥ ਹੈ ਉਧਰ ਨੂੰ ਝੁਕ ਜੂਗਾ। ਬਸ ਇੰਨੀ ਕੁ ਇਹ ਪ੍ਰੋਬਲਮ ਚੱਲਦੀ ਹੈ ਜੀ। ਭਾਵੇਂ ਸਾਡੀ ਸਿੱਖ ਕੌਮ ਦੇ ਘੜੱਮ ਚੌਧਰੀ ਹੋਣ, ਭਾਵੇਂ ਲੀਡਰ ਹੋਣ ਮੌਜੂਦਾ ਜਾਂ ਸੱਤਾ ਤੋਂ ਬਾਹਰ ਹੋਣ, ਇਹ ਇਹ ਸੋਚਦੇ ਆ। ਪਰ ਜਦੋਂ ਤੁਸੀਂ ਕਾਨੂੰਨੀ ਤੌਰ ਤੇ ਗੱਲ ਕਰਦੇ ਹੋ, ਸੰਵਿਧਾਨ ਦੀ ਗੱਲ ਕਰਦੇ ਹੋ, ਤਾਂ ਉੱਥੇ ਇਹ ਸਭ ਨੂੰ ਹੱਕ ਹੈ ਗੱਲ ਕਰਨ ਦਾ ਵੀ ਜੇ ਕਿਸੇ ਦੀ ਸਜ਼ਾ ਪੂਰੀ ਹੋ ਗਈ ਹੈ ਕਾਨੂੰਨ ਦੇ ਮੁਤਾਬਕ, ਤਾਂ ਉਹਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਇਹ ਮੇਰੀ ਰਾਏ ਹੈ। ਔਰ ਇਹ ਕੋਈ ਇਹ ਨਾ ਸੋਚ ਲਵੇ ਵੀ ਇਹ ਇੱਦਾਂ ਕਿੱਦਾਂ ਇਹਨੇ ਕਹਿ ਤਾ। ਕਹਿ ਸਕਦੇ ਹਾਂ ਜੀ ਅਸੀਂ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਕਿਸੇ ਦੀ ਰਾਏ ਲੈਣ ਦੀ ਲੋੜ ਨਹੀਂ। ਅਸੀਂ ਆਜ਼ਾਦ ਭਾਰਤ ਦੇ ਲੋਕ ਹਾਂ, ਮੈਂ ਗੁਲਾਮ ਨਹੀਂ, ਮੈਂ ਆਜ਼ਾਦ ਹਾਂ, ਇਹ ਮੈਂ ਕਹਿ ਸਕਦਾ। ਅੱਗੇ ਮਾਨਯੋਗ ਅਦਾਲਤਾਂ ਦੀ ਮਰਜ਼ੀ ਹੈ ਤੇ ਸਰਕਾਰਾਂ ਦੀ ਮਰਜ਼ੀ ਹੈ, ਪਰ ਅਸੀਂ ਕਹਿ ਸਕਦੇ ਹਾਂ, ਕੋਈ ਧਰਨੇ ਨਾਲ ਸਹਿਮਤ ਨਹੀਂ ਅਸੀਂ ਵੀ ਉਹਨਾਂ ਦੇ ਨਾਂ ਤੇ ਉਗਰਾਹੀਆਂ ਕਰ ਕਰਕੇ ਆਪਣੇ ਘਰ ਭਰੀ ਚੱਲੋ। ਅਸੀਂ ਸਿੱਧੇ ਤੌਰ ਤੇ ਕਾਨੂੰਨ ਦੇ ਮੁਤਾਬਕ ਇਹ ਹੱਕ ਰੱਖਦੇ ਹਾਂ, ਮੰਗ ਰੱਖਦੇ ਹਾਂ ਵੀ ਬੰਦੀ ਸਿੰਘ ਜਿਨ੍ਹਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਉੱਥੇ ਕਿਉਂ ਇਹ ਡਿੱਕਾ, ਕਿਉਂ ਪ੍ਰੋਬਲਮ ਬਣੀ ਹੋਈ ਹੈ? ਇਹ ਮੈਂ ਵੀ ਕਹਿਣਾ ਔਰ ਤੁਸੀਂ ਵੀ ਕਹੋ। ਪਰ ਜਿਹੜੇ ਦੁਹਾਈ ਪਾਉਂਦੇ ਨੇ ਨਾ ਵੀ ਬੰਦੀ ਸਿੰਘ ਰਿਹਾ ਹੋਣ, ਸਾਨੂੰ ਗੁਲਾਮ ਬਣਾਇਆ ਹੋਇਆ ਹੈ, ਸਿੱਖਾਂ ਨਾਲ ਧੱਕਾ ਹੁੰਦਾ ਹੈ। ਇਹ ਕੇਵਲ ਡਰਾਮੇਬਾਜ਼ ਨੇ, ਕੇਵਲ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਇਹਨਾਂ ਕੋਲੇ ਮਗਰਮੱਛ ਵਾਲੇ ਹੰਝੂ ਹੁੰਦੇ ਨੇ, ਬਹਾ ਦਿੰਦੇ ਨੇ ਪਿੱਟ ਸਿਆਪਾ ਕਰਕੇ ਸਾਲ ਬਾਅਦ, ਬਸ ਉਦੋਂ ਬਾਅਦ ਚੁੱਪਚਾਪ 11, 11.5 ਮਹੀਨੇ ਲੰਘਦੇ ਆ। ਜਦੋਂ 11.5 ਮਹੀਨੇ ਹੋ ਗਏ, ਫਿਰ ਲਾਸਟ 15 ਦਿਨਾਂ ਵਿੱਚ ਫੇਰ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਨਾ ਲੀਡਰ ਚਾਹੁੰਦੇ ਨੇ ਤੇ ਨਾ ਹੀ ਜਿਹੜੇ ਮੋਰਚੇ ਲਾਉਣ ਵਾਲੇ ਨੇ ਉਹ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।